ਸਿੱਖ ਨੂੰ ਦੁੱਖ ਹੀ ਤੇ ਇਸ ਚੀਜ਼ ਦਾ ਨਾ ਕਿ ਜਿਹੜਾ ਵੀ ਸਿੱਖ ਲੀਡਰ ਬਣਦਾ ਹੈ, ਉਹ ਜਦੋਂ ਕਿਸੇ ਪਾਰਟੀ ਸ਼ਾਮਲ ਹੋ ਜਾਂਦਾ, ਫਿਰ ਉਹ ਆਪਣੀ ਪਾਰਟੀ ਦੀ ਆਈਡੀਓਲੋਜੀ ਦੀ ਗੱਲ ਕਰਦਾ, ਉਹ ਸਿੱਖ ਹਿੱਤਾਂ ਨੂੰ ਭੁੱਲ ਜਾਂਦਾ। ਉਹ ਜਾ ਕੇ ਪਾਰਲੀਮੈਂਟ ਸਿੱਖ ਹਿੱਤਾਂ ਦੀ ਆਵਾਜ਼ ਨਹੀਂ ਚੁੱਕਦਾ, ਉਹ ਵਿਧਾਨ ਸਭਾ ਸਿੱਖ ਹਿੱਤਾਂ ਦੀ ਆਵਾਜ਼ ਨਹੀਂ ਚੁੱਕਦਾ, ਉਹ ਸਿਰਫ ਆਪਣੀ ਪਾਰਟੀ ਦੀ ਆਈਡੀਓਲੋਜੀ ਲੈ ਕੇ ਸਿੱਖਾਂ ਵਿੱਚ ਆ ਜਾਂਦਾ ਹੈ, ਲੇਕਿਨ ਸਿੱਖ ਜੋ ਉਹਨੂੰ ਕਹਿੰਦੇ ਨੇ ਉਹ ਲੈ ਕੇ ਨਾ ਵਿਧਾਨ ਸਭਾ ਜਾਂਦਾ ਨਾ ਲੋਕ ਸਭਾ ਜਾਂਦਾ। ਇਸ ਕਰਕੇ ਹੀ ਇਹ ਨੌਬਤ ਆਈ ਕਿ ਸਿੱਖ ਹੁਣ ਆਪਣੀ ਆਵਾਜ਼ ਖੁਦ ਚੁੱਕਣ। ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਬਣਿਆ। ਉੱਨੀ ਸੌ ਛਿਆਹਠ ਤੋਂ ਲੈ ਕੇ ਜਦੋਂ ਪੰਜਾਬ ਤੋਂ ਅਸੀਂ ਅਲੱਗ ਹੋਏ, ਸਾਡਾ ਜੁੜਾਅ ਪੰਜਾਬ ਦੇ ਨਾਲ ਸੀ, ਅੱਜ ਵੀ ਹੈਗਾ, ਉਹ ਜੁੜਾਅ ਨਹੀਂ ਟੁੱਟ ਸਕਦਾ। ਦੋ ਸਾਡੀਆਂ ਕੌਮੀ ਮੰਗਾਂ ਨੇ। ਪਹਿਲੀ ਸਾਡੀ ਕੌਮੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੈ ਉਹ ਉਹਦੀਆਂ ਘਟਨਾਵਾਂ ਵੱਧ ਰਹੀਆਂ ਨੇ। ਗੁਰੂ ਗ੍ਰੰਥ ਸਾਹਿਬ ਸਾਡੇ ਵਾਸਤੇ ਜਾਗਤ ਗੁਰੂ ਨੇ, ਅਸੀਂ ਮੰਨਦੇ ਹਾਂ ਕਿ ਉਹ ਸਾਡੇ ਵਾਸਤੇ ਜਾਗਤ ਗੁਰੂ ਨੇ। ਸਾਡੇ ਵਾਸਤੇ ਉਹ ਕੇਵਲ ਦਸ ਗੁਰੂਆਂ ਦੀ ਬਾਣੀ ਦੀ ਕਿਤਾਬ ਨਹੀਂ ਹੈਗੇ, ਸਾਡੇ ਵਾਸਤੇ ਉਹ ਜਾਗਤ ਗੁਰੂ ਨੇ ਔਰ ਸੁਪਰੀਮ ਕੋਰਟ ਵੀ ਮੰਨ ਚੁੱਕਾ ਹੈ। ਬੜੀ ਵੱਡੀ ਸੰਖਿਆ ਵਿੱਚ ਨਾਰਾਜ਼ ਹੈ, ਉਹਦੇ ਬੜੇ ਕਾਰਨ ਨੇ। ਇੱਕ ਕਾਰਨ ਤੁਹਾਨੂੰ ਮੈਂ ਦੱਸ ਦਿੱਤਾ ਕਿ ਸਾਡੇ ਜਿਹੜੇ ਗੁਰਦੁਆਰਾ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ, ਉਹਦੇ ਕਰਕੇ ਸਿੱਖ ਬੜੇ ਨਾਰਾਜ਼ ਨੇ। ਕਿਸਾਨੀ ਵਾਲਾ ਮੁੱਦਾ ਵੀ ਹੈ, ਹੋਰ ਬੜੇ ਮੁੱਦੇ ਨੇ ਜਿਨ੍ਹਾਂ ਕਰਕੇ ਹਰਿਆਣੇ ਦਾ ਸਿੱਖ ਨਾਰਾਜ਼ ਹੈ। ਕਿਸਾਨ ਜਥੇਬੰਦੀਆਂ ਤੇ ਅਟੈਕ ਕਰਦੀ ਹੈ ਔਰ ਮਾੜੇ ਸ਼ਬਦਾਂ ਦਾ ਪ੍ਰਯੋਗ ਕਰਦੀ ਹੈ ਔਰ ਉਹਨੂੰ ਰੋਕਿਆ ਨਹੀਂ ਜਾਂਦਾ, ਸਿੱਖ ਨਾਰਾਜ਼ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਲੇਕਿਨ ਦੂਜੇ ਪਾਸੇ ਕਾਂਗਰਸ ਨੂੰ ਵੀ ਸੁਚੇਤ ਹੋਣਾ ਪਏਗਾ। ਜੇ ਕਾਂਗਰਸ ਨੂੰ ਲੱਗਦਾ ਕਿ ਬੀਜੇਪੀ ਤੋਂ ਸਿੱਖ ਨਾਰਾਜ਼ ਆ ਕੇ ਉਹਦੀ ਝੋਲੀ 'ਚ ਬੈਠ ਜਾਏਗਾ, ਸਿੱਖਾਂ ਨੇ ਕਾਂਗਰਸ ਤੋਂ ਵੀ ਸਵਾਲ ਕਰਨੇ ਹੈ ਕਿ ਤੁਸੀਂ ਸਾਡੀਆਂ ਮੰਗਾਂ ਉੱਤੇ ਕੀ ਕਰਨ ਜਾ ਰਹੇ ਹੋ।
ਹਰਿਆਣਾ ਸਿੱਖ ਸੰਮੇਲਨ ਅੱਠ ਸਤੰਬਰ ਨੂੰ ਕਰਨਾਲ ਦੇ ਵਿੱਚ ਕਰਾਇਆ ਜਾ ਰਿਹਾ। ਆਖਰ ਲੋੜ ਕੀ ਪੈ ਗਈ, ਕੀ ਕੀ ਮੁੱਦੇ ਨੇ, ਕਿਸ ਕਿਸ ਚੀਜ਼ਾਂ ਨੂੰ ਲੈ ਕੇ ਸਿੱਖ ਸੰਮੇਲਨ ਰੱਖਿਆ ਗਿਆ? ਹਰਿਆਣਾ ਸਿੱਖ ਏਕਤਾ ਦਲ ਵੱਲੋਂ ਇਹ ਸੰਮੇਲਨ ਜਿਹੜਾ ਰੱਖਿਆ ਗਿਆ, ਖਾਸ ਗੱਲਬਾਤ ਕਰ ਲੈਂਦੇ ਹਾਂ। ਸਰ, ਆਖਰ ਲੋੜ ਕੀ ਪੈ ਗਈ? ਹਰਿਆਣਾ ਸਿੱਖ ਸੰਮੇਲਨ ਵੱਖ-ਵੱਖ ਮੌਕਿਆਂ ਤੇ ਵੱਖ-ਵੱਖ ਸਮਿਆਂ ਤੇ ਕਰਾਇਆ ਗਿਆ। ਆਖਰ ਹਰਿਆਣਾ ਦੀਆਂ ਚੋਣਾਂ ਵੀ ਨਜ਼ਦੀਕ ਨੇ ਇਸ ਸਮੇਂ, ਆਖਰ ਲੋੜ ਕੀ ਪੈ ਗਈ ਸਿੱਖ ਸੰਮੇਲਨ ਦੀ ਤੇ ਕੌਣ-ਕੌਣ ਇਹਦੇ ਵਿੱਚ ਸ਼ਾਮਲ ਹੋ ਰਹੇ?
ਗੱਲ ਇਹ ਜੀ, ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਬਣਿਆ। ਉੱਨੀ ਸੌ ਛਿਆਹਠ ਤੋਂ ਲੈ ਕੇ ਜਦੋਂ ਪੰਜਾਬ ਤੋਂ ਅਸੀਂ ਅਲੱਗ ਹੋਏ, ਸਾਡਾ ਜੁੜਾਅ ਪੰਜਾਬ ਦੇ ਨਾਲ ਸੀ, ਅੱਜ ਵੀ ਹੈਗਾ, ਉਹ ਜੁੜਾਅ ਨਹੀਂ ਟੁੱਟ ਸਕਦਾ। ਹਰਿਆਣੇ ਦਾ ਸਿੱਖ ਜਿਹੜਾ ਸੀ ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਵੱਲ ਦੇਖਦਾ ਸੀ। ਉਹਨਾਂ ਲੱਗਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਸਾਡੇ ਹਿੱਤਾਂ ਦੀ ਗੱਲ ਕਰੇਗਾ, ਸਾਡੀਆਂ ਮੰਗਾਂ ਦੀ ਗੱਲ ਕਰੇਗਾ। ਪਰ ਸ਼੍ਰੋਮਣੀ ਅਕਾਲੀ ਦਲ ਵੀ ਹਮੇਸ਼ਾ ਕੀ ਕਰਦਾ ਰਿਹਾ ਕਿ ਉਹਨਾਂ ਦੇ ਉਹਨਾਂ ਦੀ ਉਹਨਾਂ ਦਾ ਜਿਹੜਾ ਭਾਈਚਾਰਾ ਸੀ ਉਹ ਚੌਟਾਲਿਆਂ ਨਾਲ ਸੀ। ਉਹਨਾਂ ਆਉਣਾ, ਚੌਟਾਲਿਆਂ ਨਾਲ ਅੰਦਰ ਬੈਠ ਕੇ ਮੀਟਿੰਗ ਕਰਨੀ, ਸਾਨੂੰ ਵੱਡੇ ਵੱਡੇ ਵਾਅਦੇ ਕਰਨੇ ਕਿ ਐਤਕੀ ਅਸੀਂ ਚੋਣਾਂ ਲੜਾਂਗੇ, ਐਤਕੀ ਹਰਿਆਣੇ ਦੇ ਸਿੱਖਾਂ ਨੂੰ ਅੱਗੇ ਵਧਾਵਾਂਗੇ, ਸਭ ਕੁਝ ਕਰਾਂਗੇ, ਲੇਕਿਨ ਅੰਦਰ ਖਾਤੇ ਬਹਿ ਕੇ ਅਖੀਰ ਉਹ ਜਿਹੜਾ ਸਾਰਾ ਸਮਰਥਨ ਚੌਟਾਲਾ ਪਾਰਟੀ ਨੂੰ ਮਿਲ ਜਾਂਦਾ ਸੀ। ਉਸ ਤੋਂ ਬਾਅਦ ਰਿਜ਼ੈਂਟਮੈਂਟ ਜਦੋਂ ਸ਼ੁਰੂ ਹੋਈ, ਰਿਜ਼ੈਂਟਮੈਂਟ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਸਿੱਖਾਂ ਨੂੰ ਲੱਗਿਆ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਹੈ, ਹੁਣ ਸਾਡੇ ਨੁਮਾਇੰਦੇ ਅੱਗੇ ਆਉਣਗੇ ਜਿਹੜੇ ਸਿੱਖ ਹਿੱਤਾਂ ਦੀ ਗੱਲ ਕਰਨਗੇ। ਲੇਕਿਨ ਅਫਸੋਸ ਇਹ ਹੋ ਰਿਹਾ ਕਿ ਦੋ ਸਾਲ ਹੋ ਚੁੱਕੇ ਹੈ, ਲੇਕਿਨ ਹਰਿਆਣੇ ਦੇ ਸਿੱਖਾਂ ਨੂੰ ਆਪਣੀ ਪ੍ਰਬੰਧਕ ਕਮੇਟੀ ਚੁਣਨ ਦਾ ਵੀ ਅਧਿਕਾਰ ਹਾਲੇ ਤੱਕ ਨਹੀਂ ਹੈ, ਚੋਣਾਂ ਨਹੀਂ ਹੋਈਆਂ।
ਜਿਹੜੇ ਸਰਕਾਰ ਵੱਲੋਂ ਨੋਮੀਨੇਟਡ ਸਾਥੀ ਨੇ, ਉਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੇ ਨੇ। ਸੰਗਤ ਦੇ ਵਿੱਚ ਰਿਜੈਂਟਮੈਂਟ ਹੈ, ਸੰਗਤ ਵਿੱਚ ਰੋਸ ਹੈ ਕਿ ਇਹ ਤਾਂ ਗੁਰੂ ਘਰ ਦੇ ਵਿੱਚ ਤਾਂ ਨਿਰੋਲ ਧਾਰਮਿਕ ਬੰਦੇ ਜਾਣੇ ਚਾਹੀਦੇ ਹੈ, ਉਹ ਬੰਦੇ ਨਹੀਂ ਜਾਣੇ ਚਾਹੀਦੇ ਜਿਨ੍ਹਾਂ ਦਾ ਕਿਧਰੇ ਨਾ ਕਿਧਰੇ ਰਾਜਨੀਤੀ ਨਾਲ ਜੁੜਾਓ ਹੈ, ਜਿਹੜੇ ਰਾਜਨੀਤਿਕ ਪਾਰਟੀਆਂ ਦੇ ਮੈਂਬਰ ਵੀ ਨੇ ਤੇ ਇੱਧਰ ਗੁਰਦੁਆਰਾ ਕਮੇਟੀਆਂ ਦੇ ਪ੍ਰਬੰਧ ਵੀ ਸੰਭਾਲ ਰਹੇ ਨੇ। ਤੇ ਉਹ ਕਿਧਰੇ ਨਾ ਕਿਧਰੇ ਉਹ ਲੱਗ ਰਿਹਾ ਸੀ ਕਿ ਉਹ ਆਪਣੀ ਰਾਜਨੀਤਿਕ ਪਾਰਟੀ ਦੀ ਜਿਹੜੀ ਵਿਚਾਰਧਾਰਾ ਹੈ, ਉਹਨੂੰ ਗੁਰਦੁਆਰਿਆਂ ਦੇ ਥਰੂ ਜਿਹੜਾ ਅੱਗੇ ਵਧਾ ਰਹੇ ਹੈ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਰਿਜੈਂਟਮੈਂਟ ਸੀ। ਹੋਰ ਸਿੱਖਾਂ ਦੇ ਬੜੇ ਮਸਲੇ ਹੈ ਜਿਨ੍ਹਾਂ ਨੂੰ ਲੈ ਕੇ ਸਿੱਖਾਂ ਨੂੰ ਲੱਗਦਾ ਸੀ ਕਿ ਸਾਡੇ ਕੋਲ ਕੋਈ ਨੁਮਾਇੰਦਾ ਜਮਾਤ ਨਹੀਂ ਹੈ ਜਿਹੜੇ ਸਾਡੀ ਗੱਲ ਕਰ ਸਕੇ। ਅਸੀਂ ਪੂਰੇ ਹਰਿਆਣੇ ਵਿੱਚ ਵਿਚਰਦੇ ਹਾਂ, ਗੁਰਮਤਿ ਸਮਾਗਮ ਕਰਾਉਂਦੇ ਰਹੇ, ਧਾਰਮਿਕ ਸਮਾਗਮ ਕਰਾਉਂਦੇ ਰਹੇ। ਹਰ ਜਗ੍ਹਾ ਸੰਗਤ ਇਹ ਸਵਾਲ ਕਰਦੀ ਸੀ ਕਿ ਧਾਰਮਿਕ ਸਮਾਗਮ ਠੀਕ ਨੇ, ਗੁਰਮਤਿ ਸਮਾਗਮ ਠੀਕ ਨੇ, ਹੋਣੇ ਚਾਹੀਦੇ ਨੇ, ਲੰਗਰ ਵੀ ਚੱਲਣੇ ਚਾਹੀਦੇ ਨੇ, ਪਰ ਸਾਡੇ ਹੱਕਾਂ ਦੀ ਆਵਾਜ਼ ਕੌਣ ਚੁੱਕੇਗਾ? ਸੋ ਇਹ ਜਦੋਂ ਸੰਗਤ ਦੇ ਵਿੱਚੋਂ ਇਹ ਵਿਚਾਰ ਆਇਆ ਤੇ ਅਸੀਂ ਰਲ ਕੇ ਵਿਚਾਰਾਂ ਨੇ ਵਿਚਾਰ ਕੀਤਾ ਕਿ ਅਸੀਂ ਇੱਕ ਐਸੀ ਇੱਕ ਐਸਾ ਮੰਚ ਬਣਾਈਏ, ਇੱਕ ਐਸੀ ਸੰਸਥਾ ਬਣਾਈਏ ਜਿਹੜੇ ਹਰਿਆਣੇ ਦੇ ਸਿੱਖਾਂ ਦੀ ਏਕਤਾ ਲਈ ਕੰਮ ਕਰੇ, ਕਿਉਂਕਿ ਸਾਨੂੰ ਧੜੇਬੰਦੀਆਂ 'ਚ ਵੰਡਿਆ ਹੋਇਆ, ਸਾਨੂੰ ਪਾਰਟੀਬਾਜ਼ੀ 'ਚ ਵੰਡਿਆ ਹੋਇਆ, ਸਾਨੂੰ ਜਾਤਾਂ ਵਿੱਚ ਵੰਡਿਆ ਹੋਇਆ। ਜਾਤਾਂ 'ਚ ਇੰਨੀ ਬੁਰੀ ਤਰ੍ਹਾਂ ਵੰਡ ਦਿੱਤਾ ਗਿਆ ਕਿ ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਛੇ ਛੇ ਗੁਰਦੁਆਰੇ ਮਿਲਣਗੇ ਤੁਹਾਨੂੰ, ਵੱਖ-ਵੱਖ ਜਾਤਾਂ ਦੇ ਵੱਖ-ਵੱਖ ਗੁਰਦੁਆਰੇ ਮਿਲਣਗੇ। ਸੋ ਇਹ ਜਿਹੜੀਆਂ ਵੰਡੀਆਂ ਪਾਈਆਂ ਗਈਆਂ ਜਿਹਦੇ ਨਾਲ ਸਾਡੀ ਤਾਕਤ ਕਮਜ਼ੋਰ ਹੋਈ, ਉਹ ਵੰਡੀਆਂ ਨੂੰ ਦੂਰ ਕਰਕੇ ਦੁਬਾਰਾ ਤੋਂ ਸਿੱਖ ਕੌਮ ਦੀ ਏਕਤਾ ਬਹਾਲ ਕੀਤੀ ਜਾਏ ਔਰ ਰਲ ਮਿਲ ਕੇ ਸਾਰੇ ਆਪਣੇ ਹੱਕਾਂ ਦੀ ਗੱਲ ਕਰਨ। ਇਸ ਕਰਕੇ ਵਿਚਾਰ ਸਾਹਮਣੇ ਆਇਆ ਤੇ ਹਰਿਆਣਾ ਸਿੱਖ ਏਕਤਾ ਦਲ ਦਾ ਗਠਨ ਲਗਭਗ ਦੋ ਮਹੀਨੇ ਪਹਿਲਾਂ ਹੋਇਆ। ਲੇਕਿਨ ਦੋ ਮਹੀਨੇ ਦੇ ਵਿੱਚ ਸੰਗਤ ਵੱਲੋਂ ਇੰਨਾ ਕੁ ਉਤਸ਼ਾਹ ਮਿਲਿਆ, ਸੰਗਤ ਨਾਲ ਸਲਾਹ ਕਰਕੇ ਅੱਠ ਸਤੰਬਰ ਦਾ ਹਰਿਆਣਾ ਸਿੱਖ ਸੰਮੇਲਨ ਰੱਖਿਆ ਗਿਆ, ਜਿਹਦੇ 'ਚ ਸੌ ਤੋਂ ਵੱਧ ਸਾਡੀਆਂ ਮੀਟਿੰਗਾਂ ਪੂਰੇ ਹਰਿਆਣੇ 'ਚ ਹੋ ਚੁੱਕੀਆਂ ਨੇ। ਹਰ ਜਗ੍ਹਾ ਤੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਔਰ ਅਸੀਂ ਮੰਨ ਕੇ ਚੱਲਦੇ ਹਾਂ ਕਿ ਲੱਖਾਂ ਦੀ ਤਾਦਾਦ ਵਿੱਚ ਲੋਕ ਇਸ ਹਰਿਆਣਾ ਸਿੱਖ ਸੰਮੇਲਨ ਵਿੱਚ ਸ਼ਾਮਲ ਹੋਣਗੇ।
ਹਰਿਆਣਾ ਦੇ ਸਿੱਖ ਲੀਡਰਸ ਨੇ ਜਿਹੜੇ, ਉਹਨਾਂ ਦੇ ਨਾਲ ਗੱਲਬਾਤ ਨਹੀਂ ਕੀਤੀ ਕਦੇ? ਤੁਸੀਂ ਕਹਿ ਰਹੇ ਹੋ ਕਿ ਸਾਡੇ ਮੁੱਦਿਆਂ ਨੂੰ ਲੈ ਕੇ, ਮੁੱਦੇ ਦੀ ਆਵਾਜ਼ ਨੂੰ ਲੈ ਕੇ ਹਰਿਆਣਾ ਦੇ ਸਿੱਖ ਲੀਡਰਾਂ ਨਾਲ ਨਹੀਂ ਗੱਲ ਹੋਈ, ਚਾਹੇ ਉਹ ਵੱਖ-ਵੱਖ ਪਾਰਟੀਆਂ ਦੇ ਵਿੱਚ ਨੇ, ਪਰ ਸਿੱਖਾਂ ਦੀ ਆਵਾਜ਼ ਤਾਂ ਬਣ ਸਕਦੇ ਆ।
ਦੇਖੋ, ਸਾਡਾ ਸਾਡਾ ਜਿਹੜਾ ਮੇਨ ਇਹੀ ਚੀਜ਼ ਸੰਗਤ ਨੂੰ ਜਾਂ ਆਮ ਆਦਮੀ ਸਿੱਖ ਨੂੰ ਦੁੱਖ ਹੀ ਤੇ ਇਸ ਚੀਜ਼ ਦਾ ਨਾ ਕਿ ਜਿਹੜਾ ਵੀ ਸਿੱਖ ਲੀਡਰ ਬਣਦਾ ਉਹ ਜਦੋਂ ਕਿਸੇ ਪਾਰਟੀ ਸ਼ਾਮਲ ਹੋ ਜਾਂਦਾ, ਫਿਰ ਉਹ ਆਪਣੀ ਪਾਰਟੀ ਦੀ ਆਈਡੀਓਲੋਜੀ ਦੀ ਗੱਲ ਕਰਦਾ, ਉਹ ਸਿੱਖ ਹਿੱਤਾਂ ਨੂੰ ਭੁੱਲ ਜਾਂਦਾ। ਉਹ ਜਾ ਕੇ ਪਾਰਲੀਮੈਂਟ ਸਿੱਖ ਹਿੱਤਾਂ ਦੀ ਆਵਾਜ਼ ਨਹੀਂ ਚੁੱਕਦਾ, ਉਹ ਵਿਧਾਨ ਸਭਾ ਸਿੱਖ ਹਿੱਤਾਂ ਦੀ ਆਵਾਜ਼ ਨਹੀਂ ਚੁੱਕਦਾ, ਉਹ ਸਿਰਫ ਆਪਣੀ ਪਾਰਟੀ ਦੀ ਆਈਡੀਓਲੋਜੀ ਲੈ ਕੇ ਸਿੱਖਾਂ ਵਿੱਚ ਆ ਜਾਂਦਾ ਹੈ, ਲੇਕਿਨ ਸਿੱਖ ਜੋ ਉਹਨੂੰ ਕਹਿੰਦੇ ਨੇ ਉਹ ਲੈ ਕੇ ਨਾ ਵਿਧਾਨ ਸਭਾ ਜਾਂਦਾ, ਨਾ ਲੋਕ ਸਭਾ ਜਾਂਦਾ। ਇਸ ਕਰਕੇ ਹੀ ਇਹ ਨੌਬਤ ਆਈ ਕਿ ਸਿੱਖ ਹੁਣ ਆਪਣੀ ਆਵਾਜ਼ ਖੁਦ ਚੁੱਕਣ।
ਤੇ ਆਖਰ ਇਸ ਸਮਾਗਮ ਦੇ ਪਿੱਛੇ ਕਾਰਨ ਕੀ ਹੈ? ਆਖਰ ਕਿਹੜੇ-ਕਿਹੜੇ ਮਸਲਿਆਂ ਨੂੰ ਲੈ ਕੇ ਇਹ ਸਮਾਗਮ ਜਿਹੜਾ ਰੱਖਿਆ ਗਿਆ?
ਦੇਖੋ, ਸਾਡੀਆਂ ਕੁੱਲ ਬਾਰਾਂ ਮੰਗਾਂ ਨੇ ਜੀ ਜਿਹਨੂੰ ਅਸੀਂ ਲੈ ਕੇ ਚੱਲਣ ਦੇ ਹਾਂ, ਜਿਨ੍ਹਾਂ 'ਚ ਦੋ ਸਾਡੀਆਂ ਕੌਮੀ ਮੰਗਾਂ ਨੇ। ਪਹਿਲੀ ਸਾਡੀ ਕੌਮੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੈ ਉਹ ਉਹਦੀਆਂ ਘਟਨਾਵਾਂ ਵੱਧ ਰਹੀਆਂ ਨੇ। ਗੁਰੂ ਗ੍ਰੰਥ ਸਾਹਿਬ ਸਾਡੇ ਵਾਸਤੇ ਜਾਗਤ ਗੁਰੂ ਨੇ, ਅਸੀਂ ਮੰਨਦੇ ਹਾਂ ਕਿ ਉਹ ਸਾਡੇ ਵਾਸਤੇ ਜਾਗਤ ਗੁਰੂ ਨੇ। ਸਾਡੇ ਵਾਸਤੇ ਉਹ ਕੇਵਲ ਦਸ ਗੁਰੂਆਂ ਦੀ ਬਾਣੀ ਦੀ ਕਿਤਾਬ ਨਹੀਂ ਹੈਗੇ, ਸਾਡੇ ਵਾਸਤੇ ਉਹ ਜਾਗਤ ਗੁਰੂ ਨੇ। ਔਰ ਸੁਪਰੀਮ ਕੋਰਟ ਵੀ ਮੰਨ ਚੁੱਕਾ ਹੈ। ਇੱਕ ਕੇਸ ਸੁਪਰੀਮ ਕੋਰਟ ਗਿਆ ਸੀ ਕਿ ਕੀ ਗੁਰੂ ਗ੍ਰੰਥ ਸਾਹਿਬ ਦੀ ਰਜਿਸਟਰੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਮ ਗੁਰਦੁਆਰਿਆਂ ਦੀ ਹੋ ਸਕਦੀ ਹੈ। ਉਸ ਕੇਸ ਦੀ ਜੱਜਮੈਂਟ ਵਿੱਚ ਸੁਪਰੀਮ ਕੋਰਟ ਨੇ ਇਹ ਚੀਜ਼ ਨੂੰ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਜਾਗਤ ਗੁਰੂ ਨੇ। ਤੇ ਜੇ ਜਾਗਤ ਗੁਰੂ ਦੇ ਕੋਈ ਅੰਗ ਪਾੜੇ ਔਰ ਜਾਗਤ ਗੁਰੂ ਦੇ ਸਰੂਪ ਨੂੰ ਕਿਧਰੇ ਅੱਗਾਂ ਲਾਈਆਂ ਜਾਣ, ਔਰ ਉੱਥੇ ਜਿਹੜੀ ਹੈ ਛੋਟੀ ਜਿਹੀ ਧਾਰਾ ਦੇ ਵਿੱਚ ਪਰਚਾ ਦਰਜ ਕਰਕੇ ਜਿਹਦੇ ਚ ਅਗਲੇ ਨੂੰ ਨਾਲ ਦੀ ਨਾਲ ਜ਼ਮਾਨਤ ਮਿਲ ਜੇ, ਤੇ ਇਹ ਘਟਨਾਵਾਂ ਹੋਰ ਵਧਣਗੀਆਂ। ਇਸ ਕਰਕੇ ਸਾਡੀ ਪਹਿਲੀ ਕੌਮੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਏ। ਅਗਰ ਕੋਈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਉਹ ਸਰੂਪ ਨੂੰ ਅਗਨ ਭੇਟ ਕਰਦਾ ਹੈ ਜਾਂ ਇੱਦਾਂ ਪੰਨੇ ਫਾੜ ਕੇ ਸੁੱਟਦਾ ਹੈ, ਘੱਟੋ ਘੱਟ ਉਹਦੇ 'ਚ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਔਰ ਸਾਡੀ ਕਿਉਂ, ਬਾਕੀ ਵੀ ਧਰਮ ਗ੍ਰੰਥ ਪਵਿੱਤਰ ਨੇ, ਅਗਰ ਉਹਨਾਂ ਦੀ ਵੀ ਕੋਈ ਬੇਅਦਬੀ ਕਰਦਾ ਉਹਨਾਂ ਤੇ ਵੀ ਕਾਰਵਾਈ ਹੋਏ। ਅਸੀਂ ਖਾਲੀ ਆਪਣੀ ਗੱਲ ਨਹੀਂ ਕਰਦੇ, ਲੇਕਿਨ ਨੈਚੁਰਲੀ ਆਪਣੀ ਇਸ ਕਰਕੇ ਕਰਾਂਗੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜਾਗਤ ਗੁਰੂ ਮੰਨਦੇ ਹਾਂ। ਇੱਦਾਂ ਹੀ ਜਿਹੜੇ ਸਾਡੇ ਬੰਦੀ ਸਿੰਘ ਨੇ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਇਹ ਮਾਨਵ ਅਧਿਕਾਰ ਨਾਲ ਜੁੜਿਆ ਮੁੱਦਾ ਹੈ, ਉਹਨਾਂ ਦੀ ਰਿਹਾਈ ਤੁਰੰਤ ਹੋਣੀ ਚਾਹੀਦੀ ਹੈ। ਇਹ ਦੁਨੀਆ ਦਾ ਹਰ ਮਾਨਵ ਅਧਿਕਾਰ ਨਾਲ ਜੁੜਿਆ ਬੰਦਾ ਇਸ ਚੀਜ਼ ਦੀ ਮੰਗ ਕਰੇਗਾ। ਇਹ ਸਾਡੇ ਦੋ
ਇਹ ਦੋ ਪਰ ਇਹ ਦੋ ਮੰਗਾਂ ਨੂੰ ਲੈ ਕੇ ਇਹ ਪਹਿਲੇ ਹੀ ਕੌਮੀ ਇਨਸਾਫ ਮੋਰਚਾ ਜਿਹੜਾ ਕਾਫੀ ਸਮੇਂ ਤੋਂ ਮੋਹਾਲੀ ਔਰ ਚੰਡੀਗੜ੍ਹ ਦੇ ਬਾਰਡਰਾਂ ਤੇ ਚੱਲ ਰਿਹਾ।
ਅਤੇ ਅਸੀਂ ਉਹਨੂੰ ਐਂਡੋਰਸ ਕਰ ਰਹੇ ਹਾਂ ਨਾ, ਅਸੀਂ ਐਂਡੋਰਸ ਕਰ ਰਹੇ ਹਾਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਮੰਗਾਂ ਨਾਲ ਹਰਿਆਣੇ ਦਾ ਸਿੱਖ ਵੀ ਸਹਿਮਤ ਹੈ। ਸਾਡੀਆਂ ਹਰਿਆਣਾ ਲੈਵਲ ਦੀਆਂ ਮੰਗਾਂ ਅਲੱਗ ਨੇ, ਉਹ ਮੈਂ ਤੁਹਾਨੂੰ ਦੱਸਾਂਗਾ, ਲੇਕਿਨ ਇਹ ਦੋ ਕੌਮੀ ਮੰਗਾਂ ਦੇ ਨਾਲ ਹਰਿਆਣਾ ਦਾ ਸਿੱਖ ਪੂਰੀ ਤਰ੍ਹਾਂ ਜੁੜਿਆ, ਸਾਡਾ ਪੂਰਾ ਸਮਰਥਨ ਹੈ ਔਰ ਸੰਘਰਸ਼ ਦੇ ਵਿੱਚ ਪਹਿਲਾਂ ਵੀ ਸ਼ਾਮਲ ਰਹੇ ਹਾਂ, ਅੱਗੋਂ ਵੀ ਜੇ ਲੋੜ ਪਏਗੀ ਕੌਮੀ ਤੌਰ ਤੇ ਕਿ ਸੰਘਰਸ਼ 'ਚ ਸ਼ਾਮਲ ਰਵਾਂਗੇ, ਅਸੀਂ ਉਹਦੇ ਨਾਲ ਹਾਂ।
ਹਰਿਆਣਾ ਦੇ ਵਿੱਚ ਕਿੰਨੇ ਸ- ਅ, ਸਿੱਖ ਵੋਟਰਸ ਨੇ ਔਰ ਹਾਂ, ਇਹ ਇਹ ਅਸਰ ਜਿਹੜਾ ਹੈਗਾ, ਜਿਹੜੀ ਮੰਗਾਂ ਤੁਹਾਡੀਆਂ ਨੇ, ਇਹਦਾ ਅਸਰ ਅ, ਚੋਣਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦਾ?
ਬਿਲਕੁਲ ਮਿਲੇਗਾ ਜੀ। ਹਰਿਆਣੇ ਦੇ ਵਿੱਚ ਅਠਾਰਾਂ ਲੱਖ ਤੋਂ ਪਲੱਸ ਸਿੱਖ ਹੈ। ਪਹਿਲਾਂ ਸਿੱਖਾਂ ਨੂੰ ਵੀ ਆਪਣੀ ਤਾਕਤ ਦਾ ਨਹੀਂ ਸੀ ਪਤਾ, ਉਹਨਾਂ ਨੂੰ ਲੱਗਦਾ ਸੀ ਸਾਡੀਆਂ ਚਾਰ ਪੰਜ ਲੱਖ ਵੋਟਾਂ ਨੇ, ਕਿਉਂਕਿ ਸਰਕਾਰਾਂ ਨੇ ਕੀ ਕੀਤਾ ਹੋਇਆ ਸੀ, ਸਾਡੀਆਂ ਵੋਟਾਂ ਨੂੰ ਵੰਡਿਆ ਹੋਇਆ ਸੀ। ਸਾਡੇ ਜਿਹੜੇ ਖੱਤਰੀ ਸਿੱਖ ਨੇ ਉਹਨਾਂ ਨੂੰ ਜਿਹੜਾ ਅਰੋੜਾ ਖੱਤਰੀ ਵਿੱਚ ਪਾ ਦਿੱਤਾ ਗਿਆ, ਉਹਨਾਂ ਨੂੰ ਸਿੱਖ ਵੋਟ ਨਹੀਂ ਸੀ ਮੰਨਿਆ ਜਾਂਦਾ। ਸਾਡਾ ਜਿਹੜਾ ਭਾਈਚਾਰਾ ਸ਼ਿਕਲੀਗਰ ਭਾਈਚਾਰਾ ਹੈ ਜਾਂ ਮਜ਼੍ਹਬੀ ਭਾਈਚਾਰਾ, ਉਹਨਾਂ ਨੂੰ ਐਸ ਸੀ ਐਸ ਟੀ 'ਚ ਪਾ ਦਿੱਤਾ ਜਾਂਦਾ ਸੀ, ਉਹਨਾਂ ਨੂੰ ਸਿੱਖ ਵੋਟਾਂ 'ਚ ਨਹੀਂ ਪਾਇਆ ਜਾਂਦਾ। ਇੱਦਾਂ ਹੀ ਰਾਮਗੜ੍ਹੀਆਂ ਨੂੰ ਪਿਛੜੇ ਵਰਗ 'ਚ ਪਾ ਦਿੱਤਾ ਜਾਂਦਾ ਸੀ। ਸਿੱਖ ਵੋਟ ਅਠਾਰਾਂ ਲੱਖ ਹੈ, ਇਹ ਅੱਜ ਹਰਿਆਣੇ ਦੇ ਹਰ ਬੱਚੇ ਬੱਚੇ ਨੂੰ ਪਤਾ ਚੱਲ ਰਿਹਾ ਹੈ, ਹਰ ਸਿੱਖ ਬੱਚੇ ਨੂੰ, ਪਰਿਵਾਰ ਨੂੰ ਪਤਾ ਚੱਲ ਰਿਹਾ ਹੈ, ਸਾਨੂੰ ਆਪਣੀ ਤਾਕਤ ਦਾ ਪਤਾ ਚੱਲ ਰਿਹਾ ਹੈ। ਜਦੋਂ ਇਹ ਤਾਕਤ ਦਾ ਸਾਨੂੰ ਪਤਾ ਲੱਗੇਗਾ, ਦੂਜਾ ਸਾਨੂੰ ਇਹ ਪਤਾ ਲੱਗ ਰਿਹਾ ਸਾਡੀਆਂ ਮੰਗਾਂ ਕੀ ਨੇ, ਸਾਡੇ ਮਸਲੇ ਕੀ ਨੇ, ਉਹ ਮਸਲਿਆਂ ਦਾ ਜਦੋਂ ਪਤਾ ਲੱਗ ਜਾਏਗਾ, ਆਪਣੀ ਤਾਕਤ ਦਾ ਪਤਾ ਚੱਲ ਜਾਏਗਾ, ਤੇ ਜਿਹੜੇ ਵੀ ਪਾਰਟੀਆਂ ਇਲੈਕਸ਼ਨ ਲੜਨ ਆਉਣਗੀਆਂ ਉਹਨਾਂ ਨੂੰ ਪਤਾ ਹੋਏਗਾ ਕਿ ਐਤਕੀ ਸਿੱਖਾਂ ਨੇ ਤੁਹਾਡੇ ਕੋਲੇ ਸਵਾਲ ਕਰਨੇ ਹੈ। ਜਦੋਂ ਤੁਸੀਂ ਸਿੱਖਾਂ ਦੀਆਂ ਵੋਟਾਂ ਮੰਗਣ ਜਾਓਗੇ, ਸਿੱਖਾਂ ਨੇ ਖੜ੍ਹੇ ਹੋ ਕੇ ਪੁੱਛਣਾ ਸਾਡੀਆਂ ਇਹ ਬਾਰਾਂ ਮੰਗਾਂ ਨੇ, ਇਹਨਾਂ ਦੇ ਤੁਹਾਡਾ ਕੀ ਜਵਾਬ ਹੈ, ਤੁਹਾਡੇ ਮੈਨੀਫੈਸਟੋ 'ਚ ਕੀ ਇਹਨੂੰ ਸ਼ਾਮਲ ਕੀਤਾ ਜਾ ਰਿਹਾ, ਕਿ ਤੁਸੀਂ ਇਹਨਾਂ ਮੰਗਾਂ ਦੇ ਉੱਤੇ ਜਿਹੜਾ ਸਹਿਮਤ ਹੋ? ਇਹ ਸਵਾਲ ਖੜ੍ਹੇ ਹੋਣਗੇ ਔਰ ਜਿਹੜਾ ਇਹਨਾਂ ਸਵਾਲਾਂ ਦੇ ਪੋਜ਼ੀਟਿਵ ਜਵਾਬ ਦੇਗਾ, ਸਿੱਖ ਆਪਣੇ ਉਸ ਹਿਸਾਬ ਨਾਲ ਡਿਸਾਈਡ ਕਰਨਗੇ, ਜਿਹੜਾ ਸਾਨੂੰ ਇਗਨੋਰ ਕਰੇਗਾ ਸਿੱਖ ਉਸ ਹਿਸਾਬ ਨਾਲ ਡਿਸਾਈਡ ਕਰਨਗੇ। ਇਹਦਾ ਬੜਾ ਵੱਡਾ ਜਿਹੜਾ ਐਤਕੀ ਅਸਰ ਜਿਹੜਾ ਤੁਹਾਨੂੰ ਨਜ਼ਰ ਆਏਗਾ, ਤੁਸੀਂ ਦੇਖੋਗੇ ਅਸਰ ਹੋਣ ਜਾ ਰਿਹਾ।
ਅਗਰ ਹਰਿਆਣਾ ਦੇ ਕਿਸਾਨਾਂ ਦੀ ਗੱਲਬਾਤ ਕੀਤੀ ਜਾਵੇ ਜਾਂ ਫਿਰ ਪਹਿਲਵਾਨਾਂ ਦੀ ਗੱਲਬਾਤ ਕੀਤੀ ਜਾਵੇ, ਤਾਂ ਕਿਸਾਨਾਂ ਦੇ ਪਹਿਲਵਾਨਾਂ ਦੇ ਪ੍ਰੋਟੈਸਟ ਤੋਂ ਬਾਅਦ ਹਰਿਆਣਾ ਦੇ ਕਿਸਾਨ ਜਿਹੜੇ ਨੇ ਔਰ ਅ, ਅ, ਕਾਫੀ ਅ, ਵੱਡੇ ਪੱਧਰ ਤੇ ਜਿਹੜੀ ਸਿੱਖ ਵੋਟ ਵੋਟਰਸ ਨੇ, ਉਹ ਪਹਿਲੇ ਹੀ ਕ- ਕਾਫੀ ਨਾਖੁਸ਼ ਨੇ ਬੀਜੇਪੀ ਤੋਂ। ਕੀ ਲੱਗਦਾ ਹੈ ਕਿ ਆਖਰ ਕਿ ਸਭ ਪਾਰਟੀਆਂ ਤੋਂ ਸਵਾਲ ਕੀਤੇ ਜਾਣਗੇ ਜਾਂ ਫਿਰ ਸੱਤਾਧਾਰੀ ਪਾਰਟੀ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਊਗਾ?
ਨਹੀਂ ਨਹੀਂ, ਇਹ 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 ਸਭ ਪਾਰਟੀਆਂ ਤੋਂ ਸਵਾਲ ਹੋਣੇ ਹੈ। ਸਵਾਲ ਇਸ ਕਰਕੇ ਹੋਣੇ ਹੈ ਕਿ ਬੀਜੇਪੀ ਤੋਂ ਹਰਿਆਣੇ ਦਾ ਸਿੱਖ ਨਾਰਾਜ਼ ਹੈ, ਬੜੀ ਵੱਡੀ ਸੰਖਿਆ ਵਿੱਚ ਨਾਰਾਜ਼ ਹੈ। ਉਹਦੇ ਬੜੇ ਕਾਰਨ ਨੇ। ਇੱਕ ਕਾਰਨ ਤੁਹਾਨੂੰ ਮੈਂ ਦੱਸ ਦਿੱਤਾ ਕਿ ਸਾਡੇ ਜਿਹੜੇ ਗੁਰਦੁਆਰਾ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ, ਉਹਦੇ ਕਰਕੇ ਸਿੱਖ ਬੜੇ ਨਾਰਾਜ਼ ਨੇ।
ਕਿਸਾਨੀ ਵਾਲਾ ਮੁੱਦਾ ਵੀ ਹੈ, ਹੋਰ ਬੜੇ ਮੁੱਦੇ ਨੇ ਜਿਨ੍ਹਾਂ ਕਰਕੇ ਹਰਿਆਣੇ ਦਾ ਸਿੱਖ ਨਾਰਾਜ਼ ਹੈ। ਜਿੱਦਾਂ ਬੀਜੇਪੀ ਦੇ ਜਿਹੜੇ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਹੈ, ਬਾਰ-ਬਾਰ ਸਿੱਖਾਂ ਦੇ ਉੱਤੇ ਜਾਂ ਕਿਸਾਨ ਜਥੇਬੰਦੀਆਂ ਤੇ ਅਟੈਕ ਕਰਦੀ ਹੈ ਔਰ ਮਾੜੇ ਸ਼ਬਦਾਂ ਦਾ ਪ੍ਰਯੋਗ ਕਰਦੀ ਹੈ ਔਰ ਉਹਨੂੰ ਰੋਕਿਆ ਨਹੀਂ ਜਾਂਦਾ। ਸਿੱਖ ਨਾਰਾਜ਼ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਲੇਕਿਨ ਦੂਜੇ ਪਾਸੇ ਕਾਂਗਰਸ ਨੂੰ ਵੀ ਸੁਚੇਤ ਹੋਣਾ ਪਏਗਾ। ਜੇ ਕਾਂਗਰਸ ਨੂੰ ਲੱਗਦਾ ਕਿ ਬੀਜੇਪੀ ਤੋਂ ਸਿੱਖ ਨਾਰਾਜ਼ ਆ ਕੇ ਉਹਦੀ ਝੋਲੀ 'ਚ ਬੈਠ ਜਾਏਗਾ, ਸਿੱਖਾਂ ਨੇ ਕਾਂਗਰਸ ਤੋਂ ਵੀ ਸਵਾਲ ਕਰਨੇ ਹੈ ਕਿ ਤੁਸੀਂ ਸਾਡੀਆਂ ਮੰਗਾਂ ਉੱਤੇ ਕੀ ਕਰਨ ਜਾ ਰਹੇ ਹੋ, ਤੁਸੀਂ ਸਾਡੇ ਕਿੰਨੇ ਸਿੱਖ ਚਿਹਰਿਆਂ ਨੂੰ ਵੋਟਾਂ ਦੇਣ ਜਾ ਰਹੇ ਹੋ, ਟਿਕਟਾਂ ਦੇਣ ਜਾ ਰਹੇ ਹੋ, ਤੁਸੀਂ ਸਾਡੀਆਂ ਮੰਗਾਂ ਨੂੰ ਆਪਣੇ ਮੈਨੀਫੈਸਟੋ ਸ਼ਾਮਲ ਕਰ ਰਹੇ ਹੋ ਕਿ ਨਹੀਂ ਕਰ ਰਹੇ। ਸੋ ਕਾਂਗਰਸ ਇਹ ਨਾ ਸੋਚੇ ਕਿ ਕੇਕ ਵਾਕ ਹੈ ਕਿ ਉਧਰੋਂ ਨਾਰਾਜ਼ ਤੇ ਮੇਰੀ ਝੋਲੀ ਜਾ ਕੇ ਬਹਿ ਜਾਣਗੇ, ਇਦਾਂ ਨਹੀਂ ਹੋਣ ਲੱਗਾ। ਐਤਕੀ ਸਿੱਖ ਸਵਾਲ
ਸੰਮੇਲਨ ਸਿੱਖਾਂ ਨੂੰ ਟਿਕਟ ਦਿਵਾਉਣ ਦੇ ਲਈ ਹੈਗਾ?
ਨਹੀਂ, ਇਹ ਸਿੱਖਾਂ ਨੂੰ ਟਿਕਟ ਦਿਵਾਉਣ ਵਾਸਤੇ ਨਹੀਂ ਹੈ, ਇਹ ਸਿੱਖਾਂ ਦੀ ਇਕਜੁੱਟਤਾ ਵਾਸਤੇ ਔਰ ਸਿੱਖਾਂ ਨੂੰ ਜਾਗਰੂਕ ਕਰਨ ਵਾਸਤੇ ਹੈ। ਇਹ ਟਿਕਟ ਦਿਵਾਉਣ ਵਾਸਤੇ ਨਹੀਂ ਹੈ। ਟਿਕਟ ਦਿਵਾਉਣ ਵਾਸਤੇ ਹੁੰਦਾ ਤੇ ਅਸੀਂ ਪਹਿਲਾਂ ਆਪਣੇ ਵਾਸਤੇ ਮੰਗਦੇ। ਹਰਿਆਣਾ ਸਿੱਖ ਏਕਤਾ ਦਲ ਦਾ ਇੱਕ ਵੀ ਕਮੇਟੀ ਮੈਂਬਰ ਨਾ ਚੋਣ ਲੜੇਗਾ, ਨਾ ਟਿਕਟ ਮੰਗੇਗਾ ਔਰ ਨਾ ਕਦੀ ਰਾਜਨੀਤੀ ਦੇ ਵਿੱਚ ਆਪਣੇ ਆਪ ਨੂੰ ਅੱਗੇ ਲਿਆਉਣ ਦਾ ਪ੍ਰਯਾਸ ਕਰੇਗਾ।
ਚੋਣਾਂ ਦੇ ਵਿੱਚ ਮਦਦ ਤਾਂ ਨਹੀਂ ਕਰੇਗਾ ਕਿਸੇ ਦੀ?
ਅਸੀਂ ਕਿਸੇ ਦੀ ਮਦਦ ਨਹੀਂ ਕਰਾਂਗੇ ਜੀ। ਹਾਲੇ ਤੱਕ ਸਾਡਾ ਐਸਾ ਕੋਈ ਏਜੰਡਾ ਨਹੀਂ ਹੈ ਕਿ ਕਿਸੇ ਦੀ ਮਦਦ ਕਰਨ ਵਾਸਤੇ ਜਾਂ ਕਿਸੇ ਨੂੰ ਨੁਕਸਾਨ ਪਹੁੰਚਾਉਣਾ। ਅਸੀਂ ਤਾਂ ਸਿੱਖਾਂ ਦੀ ਏਕਤਾ ਵਾਸਤੇ ਔਰ ਸਿੱਖ ਕੌਮ ਦੀਆਂ ਮੰਗਾਂ ਨੂੰ ਉਜਾਗਰ ਕਰਨ ਵਾਸਤੇ, ਜਾਗਰੂਕ ਕਰਨ ਵਾਸਤੇ ਇਕੱਠੇ ਹੋਏ ਹਾਂ। ਉਹ ਸਾਡਾ ਪਹਿਲਾ ਔਰ ਮੂਲ ਏਜੰਡਾ ਹੈ।
ਕੌਣ ਕੌਣ ਹੈਗਾ ਤੁਹਾਡਾ ਮੈਂਬਰ ਹੁਣ ਉਹਦੇ ਵਿੱਚ? ਪਤਾ ਲੱਗਿਆ ਕਿਸਾਨ ਲੀਡਰਸ ਵੀ ਹੈਗੇ ਨੇ।
ਸਾਡੇ ਪੂਰੇ ਪੂਰੇ ਹਰਿਆਣੇ ਨੇ ਜੋ ਲੋਕ ਜੁੜੇ ਨੇ ਜੀ, ਕਿਸਾਨ, ਕਿਉਂਕਿ ਦੇਖੋ ਹਰਿਆਣੇ ਦਾ ਜਿੰਨਾ ਸਿੱਖ ਹੈ ਨਾ, ਉਸ ਹਰਿਆਣੇ ਦੇ ਸਿੱਖਾਂ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਕਿਸਾਨੀ ਨਾਲ ਜੁੜੇ ਹੋਏ ਸਿੱਖਾਂ ਦੀ ਹੈ। ਸੋ ਨੈਚੁਰਲੀ ਜਦ ਕਿਸਾਨੀ ਨਾਲ ਜੁੜੇ ਸਿੱਖ ਨੇ ਤੇ ਫਿਰ ਕਿਸਾਨ ਆਗੂ ਤੇ ਅੱਗੇ ਇਹਦੇ ਨਾਲ ਆਉਣਗੇ ਆਉਣਗੇ। ਉਹ ਕਿਸਾਨ ਆਗੂ ਵੀ ਨੇ ਤੇ ਸਿੱਖ ਵੀ ਨੇ। ਇਸ ਕਰਕੇ ਬੜੀ ਵੱਡੀ ਸੰਖਿਆ ਵਿੱਚ
ਜਿਹੜੇ ਜਿਹੜੇ ਕਿਸਾਨ ਆਗੂ ਤੁਹਾਡੇ ਨਾਲ ਬੈਠੇ ਨੇ, ਉਹ ਕਹਿ ਰਹੇ ਕਿ ਸ਼ੰਭੂ ਬਾਰਡਰ ਤੇ ਵੀ ਵੱਡਾ ਵੱਡੇ ਪੱਧਰ ਤੇ ਉਹਨਾਂ ਵੱਲੋਂ ਸਪੋਰਟ ਜਿਹੜੀ ਹੈ ਦਿੱਤੀ ਗਈ ਮੋਰਚੇ ਦੇ ਵਿੱਚ, ਪਰ ਮੋਰਚੇ ਦੇ ਕਈ ਆਗੂ ਜਿਹੜੇ ਨੇ ਸੀਨੀਅਰ, ਉਹਨਾਂ ਨੇ ਸਾਫ਼ ਤੌਰ ਤੇ ਕਹਿਤਾ ਸੀ ਕਿ ਇਹ ਗੈਰ ਰਾਜਨੀਤਿਕ ਹੈਗਾ। ਫਿਰ ਲੱਗਦਾ ਨਹੀਂ ਕਿ ਹੁਣ ਸ਼ੰਭੂ ਵਾਲੇ ਮੋਰਚੇ ਤੇ ਵੀ ਇਹਦਾ ਪ੍ਰਭਾਵ ਪੈਣ ਵਾਲਾ?
ਦੇਖੋ, ਇੱਕ ਚੀਜ਼ ਸਮਝੋ, ਇੱਕ ਚੀਜ਼ ਸਮਝੋ ਤੁਸੀਂ, ਸ਼ੰਭੂ ਜਿਹੜਾ ਮੋਰਚਾ ਉਹ ਕਿਸਾਨਾਂ ਦਾ ਮੋਰਚਾ ਹੈ, ਉਹ ਕਿਸੇ ਰਾਜਨੀਤਿਕ ਪਾਰਟੀ ਦਾ ਮੋਰਚਾ ਨਹੀਂ ਹੈਗਾ। ਦਿੱਲੀ ਦੇ ਮੋਰਚਾ ਲੱਗਾ ਸੀ, ਉਹ ਕਿਸਾਨਾਂ ਦਾ ਮੋਰਚਾ ਸੀ। ਸਿੱਖ ਕੌਮ ਦੇ ਵਿੱਚ ਬੜੀ ਵੱਡੀ ਗਿਣਤੀ ਵਿੱਚ ਕਿਸਾਨ ਨੇ। ਔਰ ਇੱਕ ਚੀਜ਼ ਹੋਰ ਦੱਸ ਦਿਆਂ, ਜਿਹੜੇ ਗੈਰ ਕਿਸਾਨ ਸਿੱਖ ਵੀ ਨੇ, ਉਹ ਵੀ ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ। ਸਾਡੇ ਗੁਰੂ ਕਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਇਹ ਸਿਖਾਇਆ ਕਿ ਮਨੁੱਖੀ ਹੱਕਾਂ ਦੀ ਰਾਖੀ ਵਾਸਤੇ ਕੁਰਬਾਨੀ ਕਰਨੀ ਹੈ, ਠੀਕ ਹੈ ਨਾ। ਸੋ ਜਿਹੜੀ ਸਿੱਖ ਕੌਮ ਮਦਦ ਕਰਦੀ ਹੈ ਅਜਿਹੇ ਮੋਰਚਿਆਂ ਨੂੰ, ਉਹ ਇਸ ਕਰਕੇ ਮਦਦ ਕਰਦੀ ਹੈ ਕਿ ਉੱਥੇ ਮਨੁੱਖੀ ਹੱਕਾਂ ਦਾ ਘਾਣ ਹੁੰਦਾ ਤੇ ਸਿੱਖ ਕੌਮ ਦਾ ਇਹ ਫਰਜ਼ ਹੈ ਕਿ ਉੱਥੇ ਜਾ ਕੇ ਲੰਗਰ ਲਾਏ, ਉਹਨਾਂ ਦੀ ਮਦਦ ਕਰੇ। ਸੋ ਉਹਦੇ 'ਚ ਰਾਜਨੀਤੀ ਦਾ ਕੋਈ ਮਤਲਬ ਹੀ ਨਹੀਂ ਹੈ, ਇਹ ਗੈਰ ਰਾਜਨੀਤਿਕ ਗੱਲਾਂ ਨੇ ਸਾਰੀਆਂ।
ਕੰਗਨਾ ਰਾਜਨੀਤੀ ਤੋਂ ਆਉਣ ਤੋਂ ਪਹਿਲਾਂ, ਰਾਜਨੀਤੀ ਚ ਆਉਣ ਤੋਂ ਬਾਅਦ, ਸਾਂਸਦ ਬਣਨ ਤੋਂ ਬਾਅਦ ਲਗਾਤਾਰ ਵਿਵਾਦਾਂ ਦੇ ਵਿੱਚ ਰਹੀ ਹੈ। ਕਈ ਉਹਨਾਂ ਦੇ ਬਿਆਨ ਕਰਕੇ ਕਈ ਮੁੱਦੇ ਵੀ ਬਣੇ ਨੇ। ਹੁਣ ਕੰਗਨਾ ਨੇ ਫਿਲਹਾਲ ਇੱਕ ਬਿਆਨ ਦਿੱਤਾ ਸੀਗਾ, ਉਹਦੇ ਤੇ ਤੁਹਾਡਾ ਸਟੈਂਡ ਕੀ ਹੈ? ਤੇ ਨਾਲ ਹੀ ਨਾਲ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਤਾਂ ਚੁੱਪੀ ਜਿਹੜੀ ਹੈ ਸਾਧ ਦਿੱਤੀ ਗਈ ਹੈ।
ਇੱਕ ਨਾ ਬੜੀ ਪੁਰਾਣੀ ਕਹਾਵਤ ਹੈ ਕਿ ਅੱਧ ਜਲ ਗਗਰੀ ਛਲਕਤ ਜਾਏ। ਜਿਹਦੇ ਆਪਣੇ ਅੰਦਰ ਕੁਝ ਹੁੰਦਾ ਨਹੀਂ ਨਾ, ਜਿਹਦੇ ਪੱਲੇ ਕੁਝ ਨਹੀਂ ਹੁੰਦਾ, ਜਿਹਦਾ ਕਿਰਦਾਰ ਬੜਾ ਵਧੀਆ ਨਹੀਂ ਹੁੰਦਾ, ਉਹ ਫਿਰ ਜਾਣਬੁੱਝ ਕੇ ਦੂਜਿਆਂ ਨਾਲ ਸ਼ਰਾਰਤਾਂ ਕਰਦਾ ਕਿ ਮੈਂ ਦੂਜਿਆਂ ਨਾਲ ਸ਼ਰਾਰਤ ਕਰਾਂਗਾ, ਉਹ ਫਿਰ ਮੇਰੇ ਤੇ ਬੋਲਣਗੇ, ਚਾਹੇ ਨੈਗੇਟਿਵ ਪ੍ਰਚਾਰ ਹੀ ਮਿਲੇਗਾ, ਬਦਨਾਮ ਵੀ ਹੋਣਗੇ ਤਾਂ ਕਿਆ ਨਾਮ ਨਹੀਂ ਹੋਗਾ। ਕੰਗਨਾ ਅੱਜ ਇਸ ਲਾਈਨ ਤੇ ਚੱਲ ਰਹੀ ਹੈ ਕਿ ਮੇਰੀ ਜਿੰਨੀ ਵੀ ਬਦਨਾਮੀ ਹੋਏਗੀ ਕੋਈ ਗੱਲ ਨਹੀਂ, ਚਾਰ ਲੋਕਾਂ ਨੂੰ ਪਤਾ ਤਾਂ ਲੱਗੇਗਾ ਕੋਈ ਕੰਗਨਾ ਹੈਗੀ ਹੈ। ਉਹ ਜਾਣਬੁੱਝ ਕੇ ਸ਼ਰਾਰਤ ਵਜੋਂ ਅਜਿਹੇ ਮੁੱਦੇ ਛੇੜਦੀ ਹੈ ਜਿਹਦੇ ਨਾਲ ਕਮਿਊਨਿਟੀਆਂ ਦੇ ਅੰਦਰ ਵਿਵਾਦ ਪੈਦਾ ਹੋਵੇ, ਜਿਹਦੇ ਨਾਲ ਜਿਹੜਾ ਲੋਕ ਉਹਦਾ ਵਿਰੋਧ ਕਰਨ। ਉਹਨੂੰ ਇਹ ਲੱਗਦਾ ਕਿ ਵਿਰੋਧ ਕਰਨ ਦੇ ਨਾਲ ਹੀ ਜਿਹੜੀ ਹੈ ਮੇਰੀ ਪਬਲਿਸਿਟੀ ਹੁੰਦੀ ਹੈ। ਫਿਲਮਾਂ ਉਹਦੀਆਂ ਫੇਲ ਰਹੀਆਂ, ਫਿਲਮਾਂ ਦੇ ਵਿੱਚ ਵੀ ਉਹਨੇ ਮੋਸਟਲੀ ਜਿਹੜੇ ਕਿਰਦਾਰ ਨਿਭਾਏ ਨੇ, ਉਹ ਔਰਤ ਦਾ ਮਾੜਾ ਰੂਪ ਹੀ ਉਹਨੇ ਦਿਖਾਇਆ। ਇੱਕ ਅੱਧੀ ਉਹਨੇ ਜ਼ਰੂਰ ਕੋਈ ਵਧੀਆ ਕਰ ਲਈ ਹੋਏਗੀ, ਮਾੜੇ ਕਿਰਦਾਰ ਹੀ ਉਹਨੇ ਦਿਖਾਏ ਨੇ। ਸੋ ਉਹਨੂੰ ਫਿਲਮਾਂ ਦੇ ਵਿੱਚ ਵੀ ਆਦਤ ਪੈ ਚੁੱਕੀ ਹੈ ਕਿ ਆਪਣਾ ਨੰਗੇਜ ਦਿਖਾਓ ਤੇ ਪ੍ਰਸਿੱਧੀ ਹਾਸਲ ਕਰੋ। ਤੇ ਹੁਣ ਉਹਨੂੰ ਲੱਗਦਾ ਕਿ ਮੈਂ ਰਾਜਨੀਤੀ 'ਚ ਆਈ ਹਾਂ ਤੇ ਹੁਣ ਵੀ ਇੱਥੇ ਸਭ ਤੋਂ ਵਧੀਆ ਇਹੀ ਹੈ ਕਿ ਕਮਿਊਨਿਟੀਆਂ ਦੇ ਵਿੱਚ ਡਿਫਰੈਂਸ, ਇਸ ਦੇਸ਼ ਦੇ ਸੋਸ਼ਲ ਫੈਬਰਿਕ ਨੂੰ ਖਤਮ ਕਰਨ ਦੀਆਂ ਗੱਲਾਂ ਕਰੋ ਤੇ ਵਿਵਾਦ ਵਿੱਚ ਆਓ ਔਰ ਤੁਹਾਡਾ ਨਾਮ ਹੋਏਗਾ।
ਆਖਰੀ ਸਵਾਲ ਹੈ ਮੇਰਾ, ਇਹਦੇ ਵਿੱਚ ਹੁਣ ਸਿੱਖ ਸੰਮੇਲਨ ਦੇ ਵਿੱਚ ਕਿਹੜੀ ਵੱਡੀ ਸ਼ਖਸੀਅਤਾਂ ਜਿਹੜੀਆਂ ਨੇ ਉਹ ਸ਼ਾਮਲ ਹੋ ਰਹੀਆਂ ਨੇ?
ਦੇਖੋ ਜੀ, ਇਹਦੇ 'ਚ ਰਾਜਨੀਤਿਕ ਬੰਦਿਆਂ ਨੂੰ ਸੱਦਾ ਨਹੀਂ ਦਿੱਤਾ ਜਾ ਰਿਹਾ, ਰਾਜਨੀਤਿਕ ਪਾਰਟੀਆਂ ਨੂੰ ਸੱਦਾ ਨਹੀਂ ਦਿੱਤਾ ਜਾ ਰਿਹਾ। ਕੋਈ ਆਏਗਾ ਸੰਗਤ ਰੂਪ ਚ ਆਏ, ਸੰਗਤ 'ਚ ਬਹੇ, ਸਾਨੂੰ ਕੋਈ ਇਤਰਾਜ਼ ਨਹੀਂ। ਸਟੇਜ ਦੇ ਉੱਤੇ ਸਾਡਾ ਜਿਹੜਾ ਸਾਡੀ ਜਿਨ੍ਹਾਂ ਨੇ ਅਗਵਾਈ ਕਰਨੀ ਹੈ, ਜਿਨ੍ਹਾਂ ਨੇ ਸਾਨੂੰ ਸੇਧ ਦੇਣੀ ਹੈ, ਉਹ ਸਾਡੀ ਕੌਮ ਦੇ ਜਥੇਦਾਰ ਨੇ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆਓ। ਅਸੀਂ ਜਥੇਦਾਰ ਕੁਲਵੰਤ ਸਿੰਘ ਜੀ ਤਖਤ ਹਜੂਰ ਸਾਹਿਬ, ਜਥੇਦਾਰ ਗਿਆਨੀ ਬਲਦੇਵ ਸਿੰਘ ਜੀ ਤਖਤ ਪਟਨਾ ਸਾਹਿਬ ਦੇ ਜਥੇਦਾਰ, ਅਸੀਂ ਉਹਨਾਂ ਨੂੰ ਵੀ ਸੱਦਾ ਪੱਤਰ ਭੇਜਿਆ ਕਿ ਪੰਜੋ ਤਖਤਾਂ ਦੇ ਜਥੇਦਾਰ ਆ ਕੇ ਹਰਿਆਣੇ ਦੇ ਸਿੱਖਾਂ ਦੀ ਨੁਮਾਇੰਦਗੀ ਕਰਨ, ਸਾਨੂੰ ਸੇਧ ਦੇਣ ਵੀ ਅਸੀਂ ਜਿਹੜਾ ਅੱਗੋਂ ਕਿਵੇਂ ਏਕਤਾ ਕਾਇਮ ਕਰਨੀ ਹੈ, ਕਿਵੇਂ ਆਪਣੇ ਹੱਕਾਂ ਲਈ ਸੰਘਰਸ਼ ਕਰਨਾ ਹੈ। ਇਦਾਂ ਹੀ ਕੌਮ ਦੇ ਪਤਵੰਤੇ ਸੱਜਣ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਬਹੁਤ ਮੰਨੇ ਪਰਮੰਨੇ ਹਿਸਟੋਰੀਅਨ ਨੇ, ਉਹ ਆ ਰਹੇ ਨੇ। ਭਾਈ ਗੁਰਪ੍ਰੀਤ ਸਿੰਘ ਲਾਂਡਰਾ ਜੀ ਦਾ ਢਾਡੀ ਜਥਾ ਆ ਰਿਹਾ, ਜਿਹੜਾ ਹਰਿਆਣੇ ਦੇ ਸਿੱਖਾਂ ਦਾ ਇਤਿਹਾਸਕ ਪਿਛੋਕੜ ਕੀ ਰਿਹਾ ਉਹਦੇ ਉੱਤੇ ਢਾਡੀ ਵਾਰਾਂ ਦੇ ਨਾਲ ਕੌਮ ਨੂੰ ਇਤਿਹਾਸ ਦੱਸਣਗੇ। ਇੱਦਾਂ ਸੰਤ ਮਹਾਂਪੁਰਸ਼ ਜਿਹੜੇ ਨੇ ਹਰਿਆਣੇ ਔਰ ਹਰਿਆਣੇ ਤੋਂ ਬਾਹਰ ਦੇ ਜਿਹੜੇ ਸੰਤ ਮਹਾਂਪੁਰਸ਼ ਨੇ, ਜਿਹੜੇ ਉੱਘੇ ਸੰਤ ਮਹਾਂਪੁਰਸ਼ ਨੇ, ਉਹਨਾਂ ਨੂੰ ਸੱਦਾ ਦਿੱਤਾ ਗਿਆ, ਪਤਵੰਤੇ ਸੱਜਣਾਂ ਨੂੰ ਸੱਦਾ ਦਿੱਤਾ ਗਿਆ। ਉਹ ਲੋਕ ਸਟੇਜ ਤੇ ਰਹਿਣਗੇ, ਰਾਜਨੀਤਿਕ ਪਾਰਟੀਆਂ ਨੂੰ ਸਟੇਜ ਤੇ ਜਗ੍ਹਾ ਨਹੀਂ ਦਿੱਤੀ ਜਾਏਗੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਅੱਠ ਸਤੰਬਰ ਨੂੰ ਕਰਨਾਲ ਦੇ ਵਿੱਚ ਇਹ ਸਿੱਖ ਸੰਮੇਲਨ ਰੱਖਿਆ ਗਿਆ। ਤਮਾਮ ਗੱਲਬਾਤ ਕੀਤੀ ਹੈ, ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਜਸ਼ਨ ਦੇ ਨਾਲ My Punjabi TV, Chandigarh.